ਵਿਧਾਨ ਸਭਾ ਹਲਕਾ ਦੇ Fatehgarh Churian ਦੇ ਪਿੰਡ ਗੁਜਰਪੁਰਾ ਵਿੱਚ ਅਕਾਲੀ ਦਲ ਅਤੇ ਭਾਜਪਾ ਨੂੰ ਛੱਡ ਕੇ 40 ਪਰਿਵਾਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ। ਇਸ ਮੌਕੇ ਅਕਾਲੀ ਦਲ ਦੇ ਲੰਬੜਦਾਰ ਲਖਬੀਰ ਸਿੰਘ ਬਿੱਟੂ ਤੇ ਬਲਵੀਰ ਸਿੰਘ ਟੀਟਾ ਡਿਪੂ ਵਾਲੇ 20 ਪਰਿਵਾਰਾਂ ਸਮੇਤ ਅਤੇ ਬਲਵੰਤ ਸਿੰਘ ਕਾਲਾ BJP ਪਾਰਟੀ ਨੂੰ ਅਲਵਿਦਾ ਕਹਿ ਕੇ 20 ਪਰਿਵਾਰਾਂ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ। ਇਸ ਮੌਕੇ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਪਿੰਡਾਂ ਦਾ ਵਿਕਾਸ ਬਿਨਾਂ ਕਿਸੇ ਭੇਦਭਾਵ ਤੋਂ ਕਰਵਾਇਆ ਜਾਵੇਗਾ ਅਤੇ ਆਟਾ ਦਾਲ ਸਕੀਮ ਦੇ ਜੋ ਕਾਰਡ ਨਾਜਾਇਜ਼ ਬਣੇ ਗਏ ਹਨ, ਉਹ ਕੱਟੇ ਜਾਣਗੇ। ਲੋੜਵੰਦ ਪਰਿਵਾਰਾਂ ਲਈ ਨਵੇਂ ਕਾਰਡ ਬਣਾਏ ਜਾਣਗੇ। ਆਓ ਵੇਖਦੇ ਹਾਂ ਪੂਰੀ ਰਿਪੋਰਟ।
ਸਾਡਾ ਭਰਾ ਬਲਵੰਤ ਸਿੰਘ ਕਾਲਾ, ਜਿਹੜੇ BJP ਪਾਰਟੀ ਨੂੰ ਛੱਡ ਕੇ ਅੱਜ ਤਕਰੀਬਨ 20 ਕੁ ਪਰਿਵਾਰ ਅਕਾਲੀ ਦਲ ਪਾਰਟੀ ਨੂੰ ਛੱਡ ਕੇ ਲੰਬੜਦਾਰ ਸਾਹਿਬ ਦੇ ਲਖਬੀਰ ਸਿੰਘ ਲੰਬੜਦਾਰ ਜੀ, ਇਹਨਾਂ ਦੀ ਯੋਗਦਾਨ ਨਾਲ 20 ਪਰਿਵਾਰ, ਤਕਰੀਬਨ 20 ਤੋਂ 22 ਪਰਿਵਾਰ BJP ਨੂੰ, 20 ਤੋਂ 22 ਪਰਿਵਾਰ ਅਕਾਲੀ ਦਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਬਹੁਤ ਧੰਨਵਾਦ ਸਾਡੇ ਭਰਾਵਾਂ ਦਾ ਜੋ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਤੇ ਪਹਿਰਾ ਦੇਣ ਨੂੰ ਸਾਡੀ ਟੀਮ ਦੇ ਮੈਂਬਰ ਬਣੇ ਨੇ। ਪਿੰਡ ਗੁਜਰਪੁਰੇ ਨੂੰ ਅੱਜ ਮੈਂ ਵਚਨ ਦੇ ਕੇ ਜਾਂਦਾ, ਥੋੜ੍ਹੇ ਸਮੇਂ ਤੱਕ ਸਰਪੰਚੀ ਦੀ ਇਲੈਕਸ਼ਨ ਵੀ ਹੈ, ਬੇਨਤੀ ਵੀ ਕਰਕੇ ਜਾਂਦਾ ਕਿ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ ਸਤਿਕਾਰਯੋਗ CM Sahib ji ਨੇ ਬਹੁਤ ਸੋਹਣੇ 2-4 ਦਿਨ ਪਹਿਲੋਂ ਵਿਚਾਰ ਸਾਂਝੇ ਕੀਤੇ ਸੀ ਸੰਗਤ ਦੇ ਨਾਲ ਕਿ ਜਿਹੜੇ ਵੀ ਪਿੰਡ 'ਚ ਸਰਬਸੰਮਤੀ ਨਾਲ ਸਰਪੰਚ ਬਣੂਗਾ, 5 ਲੱਖ ਦਾ ਇਨਾਮ ਵਜੋਂ ਪੰਚਾਇਤ ਨੂੰ ਦਿੱਤਾ ਜਾਊਗਾ, ਸਕੂਲ ਨੂੰ ਅਪਗ੍ਰੇਡ ਕੀਤਾ ਜਾਊਗਾ, ਪਿੰਡ 'ਚ ਚੰਗਾ ਸਟੇਡੀਅਮ ਬਣਾਇਆ ਜਾਊਗਾ ਔਰ ਜੋ ਵੀ ਪਿੰਡ ਦੀ ਡਿਮਾਂਡ ਹੋਵੇਗੀ, ਪਿੰਡ ਨੂੰ ਸਪੈਸ਼ਲ ਗ੍ਰਾਂਟ ਦੀ ਜਿਹੜੀ ਦੀ ਵੀ ਡਿਮਾਂਡ ਹੋਊਗੀ, ਸਪੈਸ਼ਲ ਡਿਮਾਂਡ ਦਿੱਤੀ ਜਾਊਗੀ। ਔਰ ਸੰਗਤ ਨੂੰ ਮੈਂ ਬੇਨਤੀ ਆਪਣੇ ਵੱਲੋਂ ਵੀ ਕਰਦਾ ਵੀ ਏਕਤਾ ਦੇ ਵਿੱਚ ਬਲ ਹੈ। ਪਿੰਡ ਦੀ ਡਿਵੈਲਪਮੈਂਟ ਵਾਸਤੇ ਪਿੰਡ ਦੇ ਵਿੱਚ ਚੰਗਾ ਸਾਫ਼ ਸੁਥਰਾ ਸਾਂਝਾ ਸਰਪੰਚ ਚੁਣਿਆ ਜਾਵੇ, ਜੋ ਪਿੰਡ ਦੇ ਭਲੇ ਵਾਸਤੇ ਸੋਚ ਸਕੇ। ਜਿਹੜੇ ਵੀ ਹੋਰ ਵੀ ਪਿੰਡ ਦੇ ਵਿੱਚ ਸੁਣਨ ਚ ਆ ਰਿਹਾ ਵੀ ਦੋ ਚਾਰ ਪਰਿਵਾਰ ਹੀ ਨੇ ਜਿਹੜੇ ਨਹੀਂ ਆਏ, ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਵੀ ਪਿੰਡ ਦੇ ਡਿਵੈਲਪਮੈਂਟ ਦੇ ਵਿੱਚ ਯੋਗਦਾਨ ਜ਼ਰੂਰ ਪਾਉਣ।
ਪੰਨੂ ਸਾਹਿਬ, ਜਿਹੜੇ ਆਟਾ ਦਾਲ ਸਕੀਮ ਦੇ ਨਵੇਂ ਕਾਰਡ ਨਹੀਂ ਬਣ ਰਹੇ, ਜਦੋਂ ਕਿ ਪਿਛਲੀਆਂ ਸਰਕਾਰਾਂ ਵੇਲੇ ਕਈ ਵੱਡੇ ਧਨਾਢ ਹੀ ਉਹਨਾਂ ਦੇ ਬਣੇ ਸੀ, ਉਹ ਕੱਟੇ ਜਾਣਗੇ ਜਾਂ ਕਿੱਦਾਂ ਜੀ?
ਦੇਖੋ, ਜੋ KYC ਚੱਲ ਰਹੀ ਹੈ, ਬਿਲਕੁਲ ਜੋ ਹੱਲ ਸੀ ਉਹ ਹੱਲ ਲੱਭ ਲਿਆ ਹੈ। ਥੋੜ੍ਹੇ ਸਮੇਂ ਤੱਕ ਕਾਰਡ ਜਿਹੜੇ ਬੇਨਜਾਇਜ਼ ਕਾਰਡ ਬਣੇ ਉਹ ਕੱਟੇ ਜਾਣਗੇ, ਨਵੇਂ ਕਾਰਡ ਇੱਕ ਮਹੀਨੇ ਦਾ ਸਮਾਂ ਸੰਗਤ ਨੂੰ ਦਿੱਤਾ ਜਾਊਗਾ ਨਵੇਂ ਕਾਰਡ ਬਣਾਉਣ।
ਭਾਜਪਾ ਨੂੰ ਅਲਵਿਦਾ ਕਹਿ ਕੇ ਆਮ ਪਾਰਟੀ 'ਚ ਸ਼ਾਮਲ ਹੋਇਆ ਤੇ ਪੰਨੂ ਸਾਹਿਬ ਦੀਆਂ ਨੀਤੀਆਂ ਵੇਖ ਕੇ, ਪਿੰਡ ਦਾ ਸਾਰੇ ਬੰਦਿਆਂ ਦਾ ਵੇਖ ਕੇ, ਜੋ ਵੀ ਸਲਾਹ ਤੇ ਇਕੱਠ ਦੇ ਨਾਲ ਆਪਾਂ ਕੋਈ ਵੀ ਕੰਮ ਹੈ ਕਰਾਂਗੇ ਤੇ ਸਲਾਹ ਨਾਲ ਹੀ ਸਾਰਾ ਕਰਾਂਗੇ। ਜੋ ਆਉਣ ਵਾਲੀ ਸਰਪੰਚੀ ਦੀ ਚੋਣ ਆ, ਉਹ ਵੀ ਕਰਾਂਗੇ ਕੋਸ਼ਿਸ਼ ਕਿ ਸਰਬਸੰਮਤੀ ਨਾਲ ਲੜੀ ਜਾਵੇ ਤੇ ਪਿੰਡ ਦਾ ਫਾਇਦਾ ਹੋਊਗਾ, ਉਹਦੇ ਵਿੱਚ ਵਿਕਾਸ ਹੋਊਗਾ, ਸਾਨੂੰ ਸੀਐਮ ਸਾਹਿਬ ਵੱਲੋਂ 5 ਲੱਖ ਰੁਪਈਆ ਐਲਾਨ ਹੋਇਆ ਵਾ ਤੇ ਅਸੀਂ ਆਨੇ ਆ ਕਿ ਉਹ ਪਿੰਡ ਨੂੰ ਸਾਰੇ ਜੋ ਵੀ ਸੱਜਣ ਨੇ ਤੇ ਏਕਾ ਕਰਕੇ ਤੇ ਉਹ ਸਕੀਮ ਆਪਣੀ ਲੈਣ।
ਸਰਪੰਚੀ ਦੀ ਚਾਹ ਕਰਕੇ?
ਕੋਈ ਸਰਪੰਚੀ ਦਾ ਨਹੀਂ, ਕੋਈ ਕਿਸੇ ਚੀਜ਼ ਦਾ ਚਾਅ ਨਹੀਂ ਹੈਗਾ। ਮਹਾਰਾਜ ਨੇ ਬੜਾ ਕੁਛ ਦਿੱਤਾ ਵਾ, ਉੱਤੇ ਹੀ ਆਪਾਂ।
5 ਲੱਖ ਤੇ ਉਹਨਾਂ ਨੇ ਕਿਹਾ ਕਿ ਉਸ ਪਿੰਡ ਨੂੰ ਮਿਲਣਾ ਜਿਹਦੇ ਸਰਬਸੰਮਤੀ ਨਾਲ ਸਰਪੰਚ ਬਣੇਗਾ।
ਅਸੀਂ ਤੇ ਸਾਰੇ ਇਕੱਠੇ ਆ ਤੇ ਕੋਈ ਦੋ ਚਾਰ ਪਰਿਵਾਰ ਆ ਜਿਹੜੇ ਨਹੀਂ ਵਿੱਚ, ਉਹਨਾਂ ਨੂੰ ਵੀ ਕੋਸ਼ਿਸ਼ ਕਰਾਂਗੇ, ਨਾਲ ਲਵਾਂਗੇ।
ਆਵਾਜ਼ ਆਈ ਤੁਹਾਡੀ ਤੇ ਨਹੀਂ ਆਵਾਜ਼?
ਹਾਂਜੀ।
ਸਰਪੰਚੀ ਵਾਸਤੇ ਆਵਾਜ਼ ਤੇ ਨਹੀਂ ਆ ਗਈ?
ਨਹੀਂ ਜੀ, ਕੋਈ ਨਹੀਂ, ਕੋਈ ਨਹੀਂ ਜੀ, ਕੋਈ ਚਾਹਵਾਨ ਨਹੀਂ, ਕੋਈ ਮੈਂਬਰੀ ਦੇ, ਕੋਈ ਸਰਪੰਚੀ ਦੇ ਨਹੀਂ ਆਪਾਂ ਨੂੰ।